ਇਸ ਸਮੇਂ ਦੀ ਵੱਡੀ ਖਬਰ, ਪੰਜਾਬ ਦੇ ਰਾਜਪਾਲ banwari lal purohit ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਨੇ ਦੇਸ਼ ਦੀ rashtrapati draupadi murmu ਨੂੰ ਆਪਣਾ ਅਸਤੀਫਾ ਭੇਜ ਦਿੱਤਾ। 2021 ਦੇ ਵਿੱਚ ਉਹਨਾਂ ਨੇ ਪੰਜਾਬ ਦੇ ਰਾਜਪਾਲ ਵਜੋਂ ਅਹੁਦਾ ਸੰਭਾਲਿਆ ਸੀ, ਲੇਕਿਨ ਅੱਜ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦਿੱਤਾ। ਜਿਹੜੀ ਉਹਨਾਂ ਨੇ ਚਿੱਠੀ ਲਿਖੀ, ਆਪਣਾ ਅਸਤੀਫਾ ਭੇਜਿਆ, ਉਹਦੇ 'ਚੋਂ ਸਪਸ਼ਟ ਉਹਨਾਂ ਨੇ ਕਰ ਦਿੱਤਾ ਕਿ ਉਹਨਾਂ ਨੂੰ ਇਸ ਅਹੁਦੇ ਤੋਂ ਕਿਨਾ ਰਿਲੀਵ ਕੀਤਾ ਜਾਵੇ। ਉਹਨਾਂ ਲਿਖਿਆ, ਜਿਹੜੀ ਚਿੱਠੀ ਕੱਢੀ, ਉਹਨਾਂ ਨੇ ਲਿਖੀ, ਅਸਤੀਫਾ ਦਿੱਤਾ, "ਰਿਸਪੈਕਟਡ ਰਾਸ਼ਟਰਪਤੀ ਜੀ, due to my personal reason and certain other commitment, I tender my resignation from the post of Governor of Punjab and the Administrator, Union Territory Chandigarh. Please accept the same and oblige." Punjab ਦੇ ਰਾਜਪਾਲ banwari lal purohit ਵੱਲੋਂ ਆਪਣਾ ਅਸਤੀਫਾ ਦੇਸ਼ ਦੀ ਰਾਸ਼ਟਰਪਤੀ ਨੂੰ ਭੇਜ ਦਿੱਤਾ, ਜਿਸ ਕਰਕੇ ਉਹਨਾਂ ਦਾ ਅਸਤੀਫਾ ਕਿਸੇ ਵੇਲੇ ਵੀ ਪ੍ਰਵਾਨ ਹੋਏਗਾ। ਤੇ ਨਾਲ ਹੀ ਹੁਣ ਲੱਗਦਾ ਕਿ ਪੰਜਾਬ ਦੇ ਨਵੇਂ ਰਾਜਪਾਲ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਦੀ ਸਰਕਾਰ ਕਿਸ ਨੂੰ ਜ਼ਿੰਮੇਵਾਰੀ ਦਿੰਦੀ ਆ, ਇਹ ਸ਼ਾਮ ਤੱਕ ਜਿਹੜੀ ਸਥਿਤੀ ਸਪਸ਼ਟ ਹੋ ਜਾਊਗੀ। ਲੇਕਿਨ ਪੰਜਾਬ ਦੇ ਰਾਜਪਾਲ banwari lal purohit ਨੇ ਆਪਣਾ ਅਸਤੀਫਾ ਦੇ ਦਿੱਤਾ। ਅਗਰ banwari lal purohit ਦੀ ਗੱਲ ਕੀਤੀ ਜਾਵੇ ਤਾਂ ਇਹ ਤਿੰਨ ਵਾਰਾਂ ਜਿਹੜੇ ਨੇ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ ਨਾਗਪੁਰ ਤੋਂ। ਨਾਲ ਦੀ ਨਾਲ ਇਹ ਇੱਕ ਹਿੰਦੀ ਅਖਬਾਰ ਆ ਹਿਤਵਾੜਾ, ਇਹ ਉਸ ਅਖਬਾਰ ਦੇ ਮੈਨੇਜਿੰਗ ਐਡੀਟਰ ਵੀ ਆ ਕਾਫੀ, ਤੇ ਨਾਲ ਦੀ ਨਾਲ ਇਹਨਾਂ ਦੀ ਸਰ ਜਿਹੜੀ ਕਹਿ ਰਹੇ ਇੰਗਲਿਸ਼ ਦਾ ਵੀ ਇਹਨਾਂ ਦਾ 100 ਸਾਲ ਤੋਂ ਪੇਪਰ ਇਹ ਚਲਾ ਰਹੇ ਨੇ। ਔਰ ਇਸ ਤੋਂ ਇਲਾਵਾ ਇਹ ਗਵਰਨਰ ਰਹਿ ਚੁੱਕੇ ਨੇ ਅਸਾਮ ਦੇ ਵਿੱਚ 2016 ਤੋਂ ਲੈ ਕੇ 2017 ਤੱਕ। ਉਸ ਤੋਂ ਬਾਅਦ ਇਹਨਾਂ ਨੂੰ ਅਸਾਮ ਤੋਂ ਬਾਅਦ 2017 ਤੋਂ ਲੈ ਕੇ 2021 ਚ ਇਹਨਾਂ ਨੂੰ ਤਾਮਿਲਨਾਡੂ ਦਾ ਗਵਰਨਰ ਲਾਇਆ ਗਿਆ। ਉਸ ਤੋਂ ਬਾਅਦ 2021 ਚ ਇਹਨਾਂ ਨੂੰ ਪੰਜਾਬ ਦਾ ਰਾਜਪਾਲ ਲਗਾਇਆ ਗਿਆ। ਜਿਹੜਾ ਪੰਜਾਬ ਦੇ ਰਾਜਪਾਲ ਭਾਰਤ ਸਰਕਾਰ ਵੱਲੋਂ ਨਿਯੁਕਤ ਕੀਤੇ ਜਾਂਦੇ ਨੇ, ਉਹ ਚੰਡੀਗੜ੍ਹ ਯੂਟੀ ਦੇ ਪ੍ਰਸ਼ਾਸਕ ਵੀ ਹੁੰਦੇ ਨੇ। ਇਸ ਕਰਕੇ 2021 ਦੇ ਵਿੱਚ ਇਹਨਾਂ ਨੂੰ ਪੰਜਾਬ ਦਾ ਰਾਜਪਾਲ ਲਗਾਇਆ ਗਿਆ ਸੀ। 16 ਅਪ੍ਰੈਲ 1940 ਨੂੰ ਜਿਹੜੇ ਨੇ ਇਹ ਪੈਦਾ ਹੋਏ ਸੀ ਔਰ ਉਸ ਤੋਂ ਬਾਅਦ ਇਹਨਾਂ ਦੀ ਬਿਸ਼ਪ ਕਾਟਨ ਸਕੂਲ ਨਾਗਪੁਰ, ਜਿਹੜੀ ਰਾਜਸਥਾਨ, ਉੱਥੋਂ ਪੜ੍ਹਾਈ ਸ਼ੁਰੂ ਕੀਤੀ। ਫਿਰ ਇਹਨਾਂ ਨੇ ਕਮਰਸ ਦੇ ਵਿੱਚ ਨਾਗਪੁਰ ਯੂਨੀਵਰਸਿਟੀ ਤੋਂ ਡਿਗਰੀ ਕੀਤੀ ਹੈ। ਉਸ ਤੋਂ ਬਾਅਦ ਇਹ ਪੋਲਿਟਿਕਸ ਦੇ ਵਿੱਚ ਆ ਗਏ ਔਰ ਇਸ ਤੋਂ ਇਲਾਵਾ ਇਹਨਾਂ ਨੇ ਆਪਣਾ ਸੰਘਰਸ਼ ਸ਼ੁਰੂ ਕੀਤਾ ਹੈਗਾ, ਜਿਹੜੀਆਂ ਨਾਗਪੁਰ ਈਸਟ ਤੋਂ ਇਹਨਾਂ ਨੇ 1978 ਦੇ ਵਿੱਚ, ਫਿਰ ਨਾਗਪੁਰ ਸਾਊਥ ਤੋਂ 1980, ਫਿਰ 1982 ਦੇ ਵਿੱਚ ਇਹ ਇਹਨਾਂ ਨੇ ਜਿਹੜੇ ਨੇ ਮਹਾਰਾਸ਼ਟਰ ਸਰਕਾਰ ਦੇ ਵਿੱਚ State for Urban Development, Slum Improvement and Housing Minister ਦੇ ਤੌਰ ਤੇ ਵੀ ਕੰਮ ਕੀਤਾ। ਉਸ ਤੋਂ ਬਾਅਦ ਇਹ ਨਾਗਪੁਰ ਲੋਕ ਸਭਾ ਸੀਟ ਇਹਨਾਂ ਨੇ ਤਿੰਨ ਵਾਰਾਂ ਜਿੱਤੀ, 1984, 1999, 1996। ਔਰ ਇਹਨਾਂ ਦੇ ਉਸ ਸਮੇਂ ਸੀ ਕਿ ਪਾਰਲੀਮੈਂਟ ਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਨੇ ਸਵਾਲ ਪੁੱਛੇ ਨੇ, ਉਹ banwari lal purohit ਨੇ ਪੁੱਛੇ ਸੀ। ਇਸ ਤੋਂ ਬਾਅਦ ਇਹਨਾਂ ਨੇ ਫਿਰ ਕਾਂਗਰਸ ਪਾਰਟੀ ਦੇ ਵਿੱਚ ਰਹੇ, ਬਾਅਦ ਚ ਬੀਜੇਪੀ ਦੇ ਵਿੱਚ ਵੀ ਆ ਗਏ ਤੇ ਹੁਣ ਇਹ ਪੰਜਾਬ ਦੇ ਰਾਜਪਾਲ ਸੀ ਤੇ ਹੁਣ ਇਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਦੇਸ਼ ਦੀ ਰਾਸ਼ਟਰਪਤੀ ਨੂੰ ਉਹਨਾਂ ਨੇ ਅਸਤੀਫਾ ਭੇਜ ਦਿੱਤਾ ਹੈਗਾ ਔਰ ਇਹ ਲੱਗਦਾ ਕਿ ਜਲਦ ਜਿਹੜੀ ਆ ਭਾਰਤ ਸਰਕਾਰ ਵੀ ਸਥਿਤੀ ਸਪਸ਼ਟ ਕਰ ਦੂਗੀ ਕਿ ਸ਼ਾਮ ਤੱਕ ਜਿਹੜੇ ਨੇ ਉਹ ਪੰਜਾਬ ਦੇ ਕਿਹੜੇ ਰਾਜਪਾਲ ਲਗਾਏ ਜਾ ਸਕਦੇ। ਲੇਕਿਨ ਫਿਲਹਾਲ ਜਿਹੜੀ ਇਸ ਸਮੇਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਹੈ ਕਿ ਨਿੱਜੀ ਕਾਰਨ ਦੱਸਦੇ ਹੋਏ, ਹੋਰ ਰੁਝੇਵੇਂ ਦੱਸਦੇ ਹੋਏ ਪੰਜਾਬ ਦੇ ਰਾਜਪਾਲ banwari lal purohit ਨੇ ਆਪਣਾ ਅਸਤੀਫਾ ਦੇ ਦਿੱਤਾ। ਨਿੱਜੀ ਵਜ੍ਹਾ ਦੱਸੀ ਹੈਗੀ ਆ। ਵੈਸੇ ਤੇ ਰਾਜਪਾਲ ਦੇ ਜਿਹੜੇ ਅਹੁਦੇ ਨੇ ਉਹ ਭਾਰਤ ਸਰਕਾਰ ਹੀ ਡਿਸਾਈਡ ਕਰਦੀ ਹੈ, ਜਿਹੜੀ ਸੈਂਟਰ ਦੇ ਵਿੱਚ ਸਰਕਾਰ ਹੋ ਸਕਦੀ ਹੁੰਦੀ ਆ, ਉਹਨਾਂ ਦੀ ਸਿਫਾਰਸ਼ ਤੇ ਹੀ ਦੇਸ਼ ਦੀ ਰਾਸ਼ਟਰਪਤੀ ਅਹੁਦਾ ਮਨਜ਼ੂਰ ਕਰਦੇ ਨੇ ਜਾਂ ਫਿਰ ਅਸਤੀਫਾ ਵੀ ਮਨਜ਼ੂਰ ਕਰਦੇ ਨੇ। ਅਗਰ banwari lal purohit ਦੀ ਗੱਲ ਕੀਤੀ ਤੇ ਪੰਜਾਬ ਸਰਕਾਰ, ਖਾਸ ਕਰਕੇ aam aadmi party ਦੀ ਸਰਕਾਰ ਨਾਲ ਸੰਬੰਧ ਵਿਗੜੇ ਰਹੇ ਨੇ। 26 ਜਨਵਰੀ ਜ਼ਰੂਰ ਮੁੱਖ ਮੰਤਰੀ bhagwant mann ਦੇ ਨਾਲ ਜੱਫੀਆਂ ਪਈਆਂ ਨੇ। ਜਦੋਂ ਮੁੱਖ ਮੰਤਰੀ bhagwant mann ਨੇ ਛੱਲਾ ਗਾਇਆ, ਉਸ ਤੋਂ ਬਾਅਦ ਰਾਜਪਾਲ ਨੇ ਤਾਰੀਫ ਕੀਤੀ, ਪੰਜਾਬ ਦੇ ਮੁੱਖ ਮੰਤਰੀ ਨੇ ਪੈਰੀਂ ਹੱਥ ਲਾਏ ਤੇ ਫਿਰ ਦੋਨਾਂ ਦੀਆਂ ਜੱਫੀਆਂ ਪਾਉਣ ਵਾਲੀਆਂ ਤਸਵੀਰਾਂ ਵੀ ਕਾਫੀ ਵਾਇਰਲ ਹੋਈਆਂ ਨੇ। ਪੰਜਾਬ ਦੇ ਬਾਰਡਰ ਜ਼ਿਲ੍ਹਿਆਂ ਦੇ ਵਿੱਚ ਅਕਸਰ ਹੀ ਰਾਜਪਾਲ banwari lal purohit ਦੌਰਾ ਕਰਦੇ ਰਹੇ ਨੇ, ਨਸ਼ਿਆਂ ਦੀ ਗੱਲ ਕਰਦੇ ਰਹੇ ਨੇ, ਡਰੱਗ ਤਸਕਰੀ ਦੀ ਗੱਲ ਕਰਦੇ ਰਹੇ। ਇਹ ਵੀ ਕਹਿੰਦੇ ਸੀ ਕਿ ਉੱਥੇ ਲੋਕ ਵੀ ਮਿਲੇ ਹੋਏ ਨੇ, ਥਾਣੇ ਵੀ ਮਿਲੇ ਹੋਏ ਨੇ। ਫਿਰ ਪੰਜਾਬ ਸਰਕਾਰ ਦੇ ਨਾਲ ਬਜਟ ਸੈਸ਼ਨ ਬੁਲਾਉਣ ਨੂੰ ਲੈ ਕੇ ਚਿੱਠੀਆਂ ਦਾ ਵਾਈਸ ਚਾਂਸਲਰ ਲਿਆਉਣ ਤੇ ਜਿਹੜਾ ਰੇੜਕਾ ਜਾਰੀ ਰਿਹਾ। ਲੇਕਿਨ ਹੁਣ ਮਾਹੌਲ ਦੋਨਾਂ ਮੁੱਖ ਮੰਤਰੀ ਤੇ ਪੰਜਾਬ ਦੇ ਰਾਜਪਾਲ ਵਿਚਕਾਰ ਠੀਕ ਸੀ। ਲੇਕਿਨ ਐਨ ਮੌਕੇ ਜਿਹੜੀ ਖਬਰ ਸੀ ਤੁਹਾਡੇ ਨਾਲ ਸਾਂਝੀ ਕੀਤੀ ਆ, ਉਹ ਇਹ ਹੈ ਕਿ ਪੰਜਾਬ ਦੇ ਰਾਜਪਾਲ banwari lal purohit ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਹੋ ਸਕਦਾ ਹੈ ਕਿ ਭਾਰਤ ਸਰਕਾਰ ਨੇ ਅਸਤੀਫਾ ਮੰਗ ਲਿਆ ਹੋਵੇ, ਲੇਕਿਨ ਫਿਲਹਾਲ ਜਿਹੜਾ ਉਹਨਾਂ ਨੇ ਆਪਣਾ ਚਾਰ ਲਾਈਨਾਂ ਦਾ ਅਸਤੀਫਾ ਦੇਸ਼ ਦੀ rashtrapati draupadi murmu ਜੀ ਨੂੰ ਭੇਜਿਆ ਗਿਆ, ਲਾਜ਼ਮੀ ਤੌਰ ਤੇ ਉਹ ਪ੍ਰਵਾਨ ਹੋਏਗਾ ਤੇ ਉਸ ਤੋਂ ਬਾਅਦ ਪੰਜਾਬ ਦਾ ਨਵਾਂ ਰਾਜਪਾਲ ਹੋਏਗਾ ਤੇ ਜਿਹੜਾ ਪੰਜਾਬ ਦਾ ਰਾਜਪਾਲ ਹੁੰਦਾ ਉਹੀ ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਹੁੰਦਾ। ਹਾਲਾਂਕਿ banwari lal purohit ਸਾਹਿਬ ਨੇ ਚਿੱਠੀ ਜਿਹੜੀ ਰੈਜੀਗਨੇਸ਼ਨ ਦਿੱਤਾ, ਅਸਤੀਫਾ, ਉਹਦੇ ਚ ਕਿਹਾ ਕਿ ਕੁਝ ਰੁਝੇਵਿਆਂ ਕਾਰਨ ਔਰ ਕੁਝ ਅਜਿਹੇ ਹਾਲਾਤਾਂ ਕਾਰਨ ਉਹ ਇਸ ਅਹੁਦੇ ਤੋਂ ਅਸਤੀਫਾ ਦੇ ਰਹੇ ਨੇ, ਪਰ ਹੋ ਸਕਦਾ ਕਿ ਇਸ ਪਿੱਛੇ ਰਾਜਸੀ ਕਾਰਨ ਵੀ ਹੋ ਸਕਦੇ ਨੇ। ਲੇਕਿਨ ਫਿਲਹਾਲ ਉਹਨਾਂ ਨੇ ਆਪਣੇ ਨਿੱਜੀ ਪਰਸਨਲ ਰੀਜ਼ਨ ਦੱਸੇ ਨੇ ਤੇ ਕਈ ਹੋਰ ਆਪਣੀਆਂ ਕਮਿਟਮੈਂਟ ਦੱਸੀਆਂ, ਉਹਨਾਂ ਦਾ ਹੀ ਦਲੀਲ ਦਿੰਦੇ ਹੋਏ ਉਹਨਾਂ ਨੇ ਬਤੌਰ ਰਾਜਪਾਲ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਦੇਖਦੇ ਹਾਂ ਕਿ ਪੰਜਾਬ ਨੂੰ ਜਿਹੜਾ 30ਵਾਂ, ਕਿਉਂਕਿ ਇਹ 29ਵੇਂ ਸੀ banwari lal purohit, 30ਵਾਂ ਪੰਜਾਬ ਨੂੰ ਕਿਹੜਾ ਰਾਜਪਾਲ ਮਿਲਦਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।